ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਦੇ ਆਪਾਂ ਹੈਂਡ ਵਰਕ ਦੇ ਸੂਟ ਲੈ ਕੇ ਆਏ ਜੀ, ਬਹੁਤ ਸੋਹਣੇ, ਸਾਰਾ ਕੰਮ ਵਧੀਆ ਹੋਇਆ ਹੋਇਆ ਜੀ ਫਿਨਿਸ਼ਿੰਗ ਦੇ ਨਾਲ। ਜੀ ਸਫਾਈ ਹੋ ਗਈ ਸਾਰੇ ਕੰਮ ਦੀ ਜੀ। ਤੁਸੀਂ ਦਬਕੇ ਦੇ ਨਾਲ ਆਪਾਂ ਮੋਤੀ ਨਾਲ ਕੰਮ ਕੀਤਾ ਹੋਇਆ। ਆਹ ਦੇਖੋ ਜੀ, ਘੇਰੇ ਤੇ ਤੇ ਛੋਟੇ ਛੋਟੇ ਸਾਰੀ ਬੂਟੀ ਦੇ ਵਿੱਚ ਡਾਟ ਬਣੇ ਹੋਏ ਆ ਤੇ ਬਾਜੂ ਤੇ ਛੋਟੇ ਛੋਟੇ ਡਾਟ ਬਣੇ ਹੋਏ ਆ। ਫਿਰੋਜ਼ੀ ਕਲਰ ਦਾ ਸੂਟ ਆ। ਤੇ ਲਓ ਜੀ, ਆਪਾਂ ਇੱਕ ਲਾਈਟ ਜਿਹੇ ਕਲਰ ਦਾ ਸੂਟ ਕੀਤਾ, ਸਕਿਨ ਕਲਰ ਦਾ। ਇਹਦੇ ਜੀ ਪੌਂਚੇ ਆ, ਇਹ ਉਹ ਬਾਟਮ ਹੋ ਗਈ, ਬਾਟਮ ਦੇ ਪੌਂਚੇ ਹੋ ਗਏ। ਤੇ ਆਹ ਤੁਹਾਨੂੰ ਦਿਖਾਉਂਦੇ ਆਪਾਂ ਇਹਦੀ ਸ਼ਰਟ। ਦੇਖੋ ਜੀ, ਆਹ ਆਪਣੇ ਕੋਲ ਸ਼ਰਟ ਬਣੀ ਹੋਈ ਹੈ, ਘੇਰਾ ਹੈ ਤੇ ਉੱਪਰ ਘੇਰੇ ਤੇ ਸਾਰੇ ਤੇ ਫਲਾਵਰ ਬਣੇ ਹੋਏ, ਛੋਟੇ ਛੋਟੇ ਨੈਕ ਬਣਿਆ ਹੋਇਆ, ਬਾਜੂ ਬਣੇ ਹੋਏ ਆ। ਇਹ ਵੀਡੀਓ ਆਪਣੇ ਜਿਹੜੀ ਕੁੜੀ ਬੁਟੀਕਾਂ ਤੇ ਲੱਗੀਆਂ ਹੋਈਆਂ ਉਹਨਾਂ ਨੇ ਬਣਾਈ ਹੈ, ਮੈਂ ਬੁਟੀਕ ਤੇ ਹੈ ਨਹੀਂ ਸੀ। ਤੇ ਵੀਡੀਓ 'ਚ ਥੋੜ੍ਹਾ ਜਿਹਾ ਮਿਸਟੇਕ ਹੋ ਸਕਦਾ, ਤੇ ਵੈਸੇ ਵੀਡੀਓ ਤੁਸੀਂ ਦੇਖ ਸਕਦੇ, ਤੁਹਾਨੂੰ ਸਮਝ ਲੱਗ ਜੂਗੀ, ਬਹੁਤ ਸੋਹਣੀ ਬਣੀ ਹੋਈ ਆ। ਤੇ ਲਓ ਜੀ, ਜਿਹੜੀਆਂ ਆਪਾਂ ਵੀਡੀਓ ਬਣਾਉਂਦੇ ਹਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਸਾਰਾ ਕੰਮ ਬਹੁਤ ਹੀ ਵਧੀਆ ਕੰਮ ਹੋਇਆ ਹੋਇਆ, ਉੱਪਰ ਕਲੀਆਂ ਪਾ ਕੇ ਤੇ ਬਹੁਤ ਹੈਵੀ ਸੂਟ ਹੈ ਜੀ, ਪੀਚ ਕਲਰ ਦਾ। ਨੈਕ ਤੇ ਕੰਮ ਹੋਇਆ, ਬਾਜੂ ਤੇ ਹੋਇਆ, ਬਾਟਮ ਤੇ ਹੋਇਆ ਤੇ ਬਹੁਤ ਹੈਵੀ ਦੁਪੱਟੇ ਤੇ ਵੀ ਹੋਇਆ। ਤੁਹਾਨੂੰ ਦਿਖਾਉਂਦੇ ਹਾਂ ਘੇਰੇ ਤੇ, ਦੇਖੋ ਜੀ ਪਹਿਲਾਂ ਘੇਰੇ ਤੇ ਬਹੁਤ ਵਧੀਆ ਕੰਮ ਹੋਇਆ। ਤੇ ਲਓ ਜੀ, ਤੁਸੀਂ ਆਹ ਸੂਟ ਹੈ ਜਿਵੇਂ ਤੁਸੀਂ ਆਨੰਦ ਕਾਰਜ ਵਾਸਤੇ ਵੀ ਕਰਵਾ ਸਕਦੇ ਆ, ਬਹੁਤ ਹੀ ਹੈਵੀ ਸੂਟ ਹੈ। ਜਿਵੇਂ ਤੁਸੀਂ ਪਾਰਟੀ ਵੀਅਰ ਸੂਟ ਹੈ ਜੀ, ਇਵੇਂ ਤੁਸੀਂ ਕਿਸੇ ਵੀ ਫੰਕਸ਼ਨ ਤੇ, ਮੈਰਿਜ ਤੇ ਪਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਜੀ, ਵੀਅਰ ਕਰ ਬਹੁਤ ਸੋਹਣਾ ਲੱਗੇਗਾ, ਕਿਸੇ ਵੀ ਫੰਕਸ਼ਨ ਤੇ ਵੀਅਰ ਕਰ ਸਕਦੇ ਆ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਮਹਿਰੂਨ ਕਲਰ ਦਾ ਸੂਟ ਹੈ ਜੀ, ਬਹੁਤ ਸੋਹਣਾ। ਆਪਾਂ ਤੁਹਾਨੂੰ ਪੂਰੀ ਵੀਡੀਓ ਜੀ ਆਪਾਂ ਇੰਸਟਾਗ੍ਰਾਮ ਤੇ ਪਾਉਂਦੇ ਹੁੰਦੇ ਹਾਂ ਤੇ ਆਪਾਂ YouTube ਤੇ ਵੀ ਪਾਈ ਸੀ ਤੇ ਆਪਾਂ ਹੁਣ ਡਿਸਪੈਚ ਕਰ ਰਹੇ ਹਾਂ ਸੂਟ, ਇਹ ਪੈਕਿੰਗ ਹੋ ਕੇ ਜਾ ਰਿਹਾ। ਤੇ ਲਓ ਜੀ, ਆਪਾਂ ਤੁਹਾਨੂੰ ਇੱਕ ਇਵੇਂ ਦਾ ਆਨੰਦ ਕਾਰਜ ਵਾਸਤੇ ਤੁਸੀਂ ਬਣਾ ਸਕਦੇ ਆ। ਤੇ ਜਿਹੜੇ ਆਪਾਂ ਸੂਟ ਇਹ ਰੈਡੀ ਕੀਤੇ ਆ, ਆਪਾਂ ਉਂਝ ਤੁਸੀਂ ਕਿਸੇ ਹੋਰ ਕਲਰ ਦੇ ਵੀ ਕਰਵਾ ਸਕਦੇ ਆ। ਇਹ ਜਿਵੇਂ ਆਪਾਂ ਥੋੜ੍ਹਾ ਜਿਹਾ ਆਈਡੀਆ ਹੋ ਜਾਂਦਾ ਭੈਣਾਂ ਨੂੰ, ਆਪਾਂ ਤੁਸੀਂ ਆਨੰਦ ਕਾਰਜ ਵਾਸਤੇ ਵੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣੂਗਾ ਜੀ ਇਹ, ਤੇ ਨਾਲੇ ਤਾਂ ਹਲਕਾ ਫੁਲਕਾ ਜਿਹਾ ਤੇ ਬਹੁਤ ਸੋਹਣਾ ਇਹਦਾ ਕੰਮ ਜੀ, ਸਾਰਾ ਬਹੁਤ ਸੋਹਣਾ ਬਣਿਆ ਹੋਇਆ ਜੀ। ਦੇਖੋ ਤੁਸੀਂ, ਘੇਰੇ, ਨਿੱਕ, ਬਾਜੂ, ਪੌਂਚੇ ਤੇ ਸਾਰੀ ਸ਼ਰਟ ਦੇ ਉੱਪਰ ਬੂਟੀ ਹੈ। ਲਓ ਜੀ, ਤੁਹਾਨੂੰ ਦਿਖਾਉਂਦੇ ਆਪਾਂ ਘੇਰਾ, ਜਿਹੜਾ ਘੇਰੇ ਤੇ ਕੰਮ ਹੋਇਆ ਇਹ ਵੀ ਇਹਦੇ ਦੁਪੱਟੇ ਤੇ ਹੋਇਆ, ਨਾਲ ਬੂਟੀ ਹੈ। ਤੇ ਆ ਇਹਦੇ ਸਾਈਡ ਤੇ ਬਾਜੂ ਹੈ ਜੀ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਇਹਦੇ ਬਾਜੂ ਆ ਗਏ ਤੇ ਪੌਂਚੇ ਆ ਗਏ, ਸਟ੍ਰੇਟ ਬਾਟਮ ਤੇ ਪੌਂਚੇ ਆ ਗਏ, ਆਹ ਬਾਜੂ ਆ ਗਿਆ, ਆਹ ਨੈਕ ਆ ਗਿਆ। ਬਹੁਤ ਸੋਹਣਾ ਸੂਟ ਬਣਿਆ। ਤੁਸੀਂ ਇਵੇਂ ਕੋਈ ਸੂਟ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ, ਬਹੁਤ ਸੋਹਣਾ ਲੱਗੂਗਾ ਜੀ ਵੀਅਰ ਕੀਤਾ। ਲਓ ਜੀ, ਆਪਾਂ ਇੱਕ ਤੁਹਾਨੂੰ ਦਿਖਾਉਂਦੇ ਹਾਂ ਲਾਈਟ ਜਿਹਾ ਸੂਟ, ਕਲੀਆਂ ਪਾ ਕੇ ਸਾਰੀ ਡਾਟ ਪਾਏ ਹੋਏ, ਬਾਜੂ ਤੇ ਹੈਵੀ ਕੰਮ। ਲਓ ਜੀ, ਬਾਜੂ ਦੇਖੋ ਜੀ, ਤੇ ਨਿੱਕੇ ਨਿੱਕੇ ਡਾਟ ਪਾਏ ਹੋਏ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਵੀਅਰ ਕੀਤਾ ਵੀ ਬਹੁਤ ਜ਼ਿਆਦਾ ਸੋਹਣਾ ਲੱਗੂ ਲਾਈਟ 'ਚ। ਤੁਸੀਂ ਇਹਦੇ ਤੇ ਫੁਲਕਾਰੀ ਵੀ ਲੈ ਸਕਦੇ, ਵੀਅਰ ਕਰ ਸਕਦੇ ਆ। ਤਾਂ ਇੱਕ ਸਾਈਡ ਤੇ ਫੁਲਕਾਰੀ ਰੱਖੀ ਵੀਅਰ ਕੀਤੀ ਬਹੁਤ ਸੋਹਣੀ ਲੱਗੂਗੀ ਜੀ। ਤੇ ਲਓ ਜੀ, ਆਪਣੇ ਇੱਕ ਤਾਂ ਗੁਰੂ ਘਰ ਨੇੜੇ ਆ, ਸਾਰੀ ਬਾਤ ਜਿਹੜੀ ਗੁਰੂ ਘਰ ਦੀ ਬੁਟੀਕ ਦੇ ਨੇੜੇ ਹੈ ਜੀ। ਕਦੇ ਵੀ ਵਿਜ਼ਿਟ ਕਰਨਾ ਹੈ, ਬੁਟੀਕ 'ਤੇ ਆਉਣਾ ਤਾਂ ਗੁਰੂ ਘਰ ਨੇੜੇ ਹੈ। ਤੁਸੀਂ ਗੁਰੂ ਘਰ ਦੇ ਕੇਰਾਂ ਆ ਕੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਤੇ ਤੁਸੀਂ ਆ ਸਕਦੇ ਹੋ ਆਪਣੀ ਬੁਟੀਕ 'ਤੇ। ਤੇ ਲਓ ਜੀ, ਤੁਹਾਨੂੰ ਆਪਾਂ ਦਿਖਾਉਂਦੇ ਪੀਚ ਕਲਰ ਦਾ ਲਾਈਟ ਜਿਹਾ ਸੂਟ ਬਹੁਤ ਸੋਹਣਾ ਬਣਿਆ ਹੋਇਆ। ਆਪਾਂ ਉੱਪਰ ਨੂੰ ਕਲੀਆਂ ਪਾ ਕੇ ਤੇ ਅੰਬੀਆਂ ਦੇ ਨਾਲ ਤੇ ਘੇਰਾ, ਬਾਜੂ, ਪੌਂਚੇ। ਤੇ ਦੇਖੋ ਜੀ, ਸਾਰਾ ਸੂਟ ਬਹੁਤ ਸੋਹਣਾ ਬਣਿਆ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਆ। ਬਾਕੀ ਤੁਸੀਂ ਸਫਾਈ ਵੇਖੋ, ਫਿਨਿਸ਼ਿੰਗ ਦੇ ਨਾਲ ਜੀ ਆਪਣਾ ਬਹੁਤ ਵਧੀਆ ਕਾਰੀਗਰ ਦਾ ਕੰਮ ਹੋਇਆ ਜੀ। ਤੇ ਲਓ ਜੀ, ਆਪਾਂ ਤੁਹਾਨੂੰ ਇੱਕ ਹੋਰ ਸੂਟ ਦਿਖਾਉਂਦੇ ਆ। ਇਹ ਆਪਾਂ ਕੀਤਾ ਕਰਸ਼ ਤੇ। ਇਹ ਹੈਗੇ ਘੇਰੇ ਤੇ ਬਾਜੂ ਕੀਤੇ ਹੋਏ ਆ। ਆ ਜੀ ਇਹਦੇ ਘੇਰੇ ਤੇ ਫਲਾਵਰ ਬਣੇ ਹੋਏ ਆ। ਇਹ ਵੀ ਆਪਾਂ ਪਹਿਲਾਂ ਸੂਟ ਕੀਤਾ ਸੀ, ਉਹ ਤੋਂ ਬਾਅਦ ਕਿਸੇ ਨੇ ਹੋਰ ਕਰਵਾਇਆ ਆ। ਦੇਖੋ ਜੀ, ਆ ਪੌਂਚੇ ਬਹੁਤ ਹੈਵੀ ਆ। ਇਹ ਜਿਹੜੇ ਆਪਣੇ ਸੂਟ ਆ ਜੀ, ਆਨਲਾਈਨ ਹੀ ਸੂਟ ਆ ਸਾਰੇ। ਜਿੰਨੇ ਵੀ ਸੂਟ ਕਰੇ ਆਪਾਂ ਸਾਰੇ ਆਨਲਾਈਨ ਕੀਤੇ ਆ। ਇਹਦੇ ਬਾਜੂ ਆ, ਬਾਜੂ ਥੋੜ੍ਹੇ ਜਿਹੇ ਹਲਕੇ ਆ ਤੇ ਆਨਲਾਈਨ ਕੀਤੇ ਹੋਏ ਆ। ਤੁਸੀਂ ਡਰਿਆ ਨਾ ਕਰੋ, ਤੁਸੀਂ ਹਾਫ ਪੇਮੈਂਟ ਪਹਿਲਾਂ ਕਰ ਦਿਆ ਕਰੋ, ਪੂਰੀ ਪੇਮੈਂਟ ਉਦੋਂ ਕਰਿਆ ਕਰੋ ਜਦੋਂ ਤੁਹਾਡਾ ਸੂਟ ਰੈਡੀ ਹੋ ਜਾਏ ਜੀ। ਤੇ ਲਓ ਜੀ, ਆਪਾਂ ਆ ਵੇਖੋ, ਆਨੰਦ ਕਾਰਜ ਵਾਸਤੇ ਇੱਕ ਹੋਰ ਸੂਟ ਰੈਡੀ ਕੀਤਾ। ਇਹਦੀ ਪੂਰੀ ਵੀਡੀਓ ਇੰਸਟਾਗ੍ਰਾਮ ਤੇ ਪਾਈ ਹੋਈ ਹੈ। ਤੇ ਲਓ ਜੀ, ਆਪਾਂ ਕਾਰੀਗਰ ਤੋਂ ਆਪਾਂ ਹੈਂਡਵਰਕ ਦੇ ਸੂਟ ਲੈ ਰਹੇ ਹਾਂ ਤੇ ਇਹਦੀ ਵੀਡੀਓ ਵੀ ਆਪਾਂ ਅਲੱਗ ਪਾਵਾਂਗੇ। ਆਹ ਤੁਹਾਨੂੰ ਵੀਡੀਓ ਕਿੱਦਾਂ ਦੀ